ਸਤਿ ਸ੍ਰੀ ਅਕਾਲ ਦੋਸਤੋ, ਹਾਂਜੀ ਠੀਕ ਹੋ ਜੀ? ਆਹ ਦੇਖੋ ਵੀ, ਤੁਹਾਨੂੰ ਇੱਕ ਕੁਰਸੀ ਆਪਾਂ ਹੋਰ ਬਣਾ ਕੇ ਦਿਖਾਉਣੇ ਅੱਜ। ਉਹਨਾਂ ਬਾਈਆਂ ਨੇ ਇੱਕ ਕੁਰਸੀ ਤੇ ਇੱਕ ਆਪਾਂ ਨੂੰ ਮੇਜ਼ ਕਿਹਾ, ਸਿੰਪਲ ਜਮਾਂ ਬਿਲਕੁਲ। ਬਸ ਆਪਾਂ ਇਹਦੇ ਵਿੱਚ ਇੱਧਰੋਂ ਅੱਧੇ 'ਚ ਕੱਟ ਪਾ ਕੇ ਤੇ ਇੱਧਰੋਂ ਵਾਪਸ ਕਰਾਂਗੇ, ਫਿਰ ਆਪਾਂ ਇਹਦੇ ਸੈਂਟਰ 'ਚੋਂ ਕੱਟ ਲਾਵਾਂਗੇ। ਕੱਟ ਲੱਗ ਗਿਆ ਤੇ ਇੱਧਰੋਂ ਆਪਾਂ ਵਿੱਚੋਂ ਉਦੋਂ ਬਾਅਦ ਟੱਕ ਕੱਢਾਂਗੇ। ਕੋਈ ਗੱਲ ਨਹੀਂ, ਪਹਿਲਾਂ ਆਪਾਂ ਤੁਹਾਨੂੰ ਮੇਜ਼ ਬਣਾ ਕੇ ਦਿਖਾਉਣੇ ਆ। ਮੇਜ਼ ਵੀ ਇਹਦੇ ਵਿੱਚ ਕੋਈ ਡਿਜ਼ਾਈਨ ਨਹੀਂ ਪਾਉਣਾ, ਬਾਈ ਕਹਿੰਦੇ ਜਮਾਂ ਹੀ ਸਿੰਪਲ ਹੀ ਬਣਾਉਣਾ, ਬਸ ਐਂ ਪੀਸ ਕੱਟ ਕੇ ਤੇ ਇਹਦੇ ਪਾਲਿਸ਼ ਕਰ ਦਾਂਗੇ। ਤੇ ਦੇਖੋ ਕਿਵੇਂ ਲੱਗਦਾ। ਐਂ ਬਸ ਜਿਵੇਂ ਹੈਗਾ ਜੈਨੂਅਨ ਲੱਕੜ ਐਂ ਐਂ ਰੱਖਣੀ ਹੈ, ਠੀਕ ਹੈ। ਕੋਈ ਲਾਉਣਾ ਨਹੀਂ ਕੁਛ, ਕੋਈ ਗੋਲ ਨਹੀਂ ਕਰਨਾ, ਜਿਵੇਂ ਲੱਕੜ ਹੈਗੀ ਆ ਬਸ ਸਿੱਧੀ ਕਟਿੰਗ ਕਰਕੇ ਹੀ ਮਤਲਬ ਰੱਖੀ ਹੈਗੀ। ਤੇ ਤੁਹਾਨੂੰ ਕੁਰਸੀ ਵਿੱਚੋਂ ਗੋਲ ਅਸੀਂ ਕੱਢਤੀ, ਹੁਣ ਇੱਧਰ ਗ੍ਰਾਈਂਡਰ ਲਾਉਣੇ ਆ। ਤੇ ਦੇਖੋ, ਚੈੱਕ ਕਰੋ, ਜਮਾਂ ਸਿੰਪਲ ਦੇ ਕਿਸੇ ਵੀਰ ਨੇ ਬਣਾਉਣੀ ਹੋਵੇ। ਇਹ ਸਤਾਈ ਅਠਾਈ ਇੰਚ ਉੱਚੀ ਹੈਗੀ, ਸੋਲਾਂ ਇੰਚ ਵਾਲੀ ਇਹਦੀ ਬੈਠਣ ਵਾਲੀ ਜਗ੍ਹਾ ਹੈ, ਬਾਕੀ ਆ ਉੱਪਰ ਬੈਕ ਹੈ। ਤੇ ਇਹ ਵਿੱਚੋਂ ਕੱਟ ਮਾਰ ਕੇ ਗੋਲਾਈ ਕੱਢੀ ਹੋਈ ਹੈ ਤੇ ਢੂਹ ਲੱਗਦੀ ਕਰੀ ਹੋਈ ਹੈ ਸਹੀ ਜਮਾਂ, ਠੀਕ ਹੈ ਜੀ। ਜੇ ਕਿਸੇ ਮਿੱਤਰ ਨੇ ਬਣਾਉਣੀ ਤਾਂ ਬਣਾ ਸਕਦਾ। ਤੇ ਸੋਲਾਂ ਇੰਚ ਇਹਦਾ ਜਿਹੜਾ ਰਗੜ ਰਹੇ ਹੈ, ਬੈਠਣ ਵਾਲੀ ਜਗ੍ਹਾ ਹੈ, ਸੋਲਾਂ ਇੰਚ ਇਹਦਾ ਮੇਜ਼ ਉੱਚਾ ਹੈਗਾ ਤੇ ਟੋਟਲ ਇਹਦੀ ਉਚਾਈ ਅਠਾਈ ਇੰਚ ਹੈ ਥੱਲੋਂ ਲੈ ਕੇ ਤਾਹਾਂ ਤੱਕ। ਜੇ ਕਿਸੇ ਮਿੱਤਰ ਨੇ ਬਣਾਉਣੀ ਹੋਵੇ ਤਾਂ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਈ ਵੀਰ ਮਿੱਤਰ ਬਣਾ ਸਕਦੇ ਨੇ ਦੇਖ ਕੇ। ਇਹ ਸਿੰਪਲ ਹੀ ਆ ਬਸ, ਜਿਵੇਂ ਲੱਕੜ ਆਪਣੀ ਗੋਲ ਹੁੰਦੀ ਉਹਨੂੰ ਕਟਿੰਗ ਕਰਕੇ ਬਣਾਈ ਹੋਈ ਹੈ, ਕੋਈ ਬਹੁਤਾ ਡਿਜ਼ਾਈਨ ਨਹੀਂ। ਤੇ ਬਸ ਸਿੰਪਲ ਗ੍ਰਾਈਂਡਰ ਮਾਰ ਕੇ ਤੇ ਪਾਲਿਸ਼ ਕਰਾਂਗੇ। ਤੇ ਦੇਖੋ, ਚੈੱਕ ਕਰੋ ਕਿਵੇਂ ਲੱਗਦੀ। ਵਧੀਆ ਲੱਗੀ ਲਾਇਕ ਤੇ ਸ਼ੇਅਰ ਤੇ ਕਮੈਂਟਾਂ ਜ਼ਰੂਰ ਦੱਸੋ ਕਿਵੇਂ ਲੱਗੀ। ਓਕੇ, ਧੰਨਵਾਦ।